ਜੀ ਸਾਥੀਓ, ਲਾਈਵ ਹੋਏ ਹਾਂ ਅੱਜ ਜਲੰਧਰ ਤੋਂ। ਸੋ ਤੁਹਾਡੇ ਨਾਲ ਤਸਵੀਰਾਂ ਲੱਗੇ ਸਾਂਝੀਆਂ ਕਰਨ। ਸੋ ਬਹੁਤ ਹੀ ਸਾਡੇ ਸਤਿਕਾਰਯੋਗ ਸਾਡੇ ਵੀਰ, ਸਾਡੇ ਭਰਾ ਜੀ ਸਾਕੀ ਸਾਹਿਬ, ਸੋ ਜੋ ਇਸ ਵਾਰ ਵੈਸਟ ਤੋਂ ਜਿਹੜਾ ਇਲੈਕਸ਼ਨ ਲੜਨ ਜਾ ਰਹੇ ਨੇ, ਸੋ ਆਜ਼ਾਦ ਉਮੀਦਵਾਰ ਦੇ ਤੌਰ ਤੇ। ਸੋ ਪਹਿਲਾਂ ਵੀ ਉਹਨਾਂ ਨੇ ਇਲੈਕਸ਼ਨ ਲੜਿਆ ਆ ਲੋਕ ਸਭਾ ਦਾ ਜਲੰਧਰ ਤੋਂ, ਤੇ ਹੁਣ ਇਸ ਵਾਰ ਉਹ ਵੈਸਟ ਦੇ ਵਿੱਚ ਜਿਹੜੀ ਉਹਨਾਂ ਦੀ ਜੰਗ ਜਾਰੀ ਆ। ਸੋ ਕਾਫੀ ਵਾਰ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਆ, ਸੋ ਇਸ ਵਾਰ ਵੀ ਇਲੈਕਸ਼ਨ ਲੜ ਰਹੇ ਆ। ਸੋ ਆਪਾਂ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਭਾਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਸੋ ਕਿੱਦਾਂ ਕਿੱਦਾਂ ਇਲੈਕਸ਼ਨ ਜਿਹੜਾ ਲੜਿਆ ਜਾ ਰਿਹਾ, ਸੋ ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਆ ਉਮੀਦਵਾਰਾਂ ਨੂੰ, ਸੋ ਕਿਹਨਾਂ ਕਿਹਨਾਂ ਨਾਲ ਇਹਨਾਂ ਦਾ ਵਾਹ ਪੈਂਦਾ ਆ, ਸੋ ਆਪਾਂ ਗੱਲਬਾਤ ਜਾਣਦੇ ਹਾਂ। ਸੋ ਹਾਂਜੀ, ਸਵਾਗਤ ਹੈ ਜੀ ਚੈਨਲ ਤੇ ਤੁਹਾਡਾ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ ਤੇ ਸਾਰੇ ਦਰਸ਼ਕਾਂ ਨੂੰ, ਸਾਰੇ ਵੋਟਰਸ ਨੂੰ, ਸਾਰੀ ਆਵਾਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਸਰ, ਇਸ ਵਾਰ ਤੁਸੀਂ ਵੈਸਟ ਵਿਧਾਨ ਸਭਾ ਤੋਂ ਇਲੈਕਸ਼ਨ ਲੜ ਰਹੇ ਹੋ। ਸੋ ਕੱਲਾ ਜਿਹੜਾ ਜਲੰਧਰ ਦੇ ਵਿੱਚ ਵੈਸਟ ਦੇ ਵਿੱਚ ਜਿਹੜਾ ਇਲੈਕਸ਼ਨ ਹੋ ਰਿਹਾ ਆ, ਸੋ ਇਸ ਤੋਂ ਪਹਿਲਾਂ ਤੁਸੀਂ ਲੋਕ ਸਭਾ ਦਾ ਵੀ ਇਲੈਕਸ਼ਨ ਲੜੇ ਹੋ। ਸੋ ਕਿੱਦਾਂ ਦਾ ਤੁਹਾਨੂੰ ਫੀਲ ਹੋ ਰਿਹਾ ਕਿ ਪਹਿਲਾਂ ਵੀ ਤੁਸੀਂ ਇਲੈਕਸ਼ਨ ਲੜਿਆ, ਲੇਕਿਨ ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੀ ਜੰਗ ਜਾਰੀ ਰੱਖੀ ਫਿਰ, ਸੋ ਉਸ ਤੋਂ ਬਾਅਦ ਫਿਰ ਵਿਧਾਨ ਸਭਾ ਦਾ ਹੁਣ ਤੁਸੀਂ ਇਸ ਟਾਈਮ ਇਲੈਕਸ਼ਨ ਲੜ ਰਹੇ। ਸੋ ਕਿੱਦਾਂ ਦਾ ਤੁਹਾਨੂੰ ਫੀਲ ਕਿੱਦਾਂ ਹੋ ਰਿਹਾ, ਮਹਿਸੂਸ ਕਿੱਦਾਂ ਦਾ ਹੋ ਰਿਹਾ?
ਐਡੀਟਰ ਸਾਹਿਬ, ਇੱਦਾਂ ਕਿ ਜਦੋਂ ਤੁਸੀਂ ਕੋਈ ਚੰਗਾ ਕਰਨਾ ਚਾਹੁੰਦੇ ਹੋ, ਜਦੋਂ ਤੁਹਾਡਾ ਦਿਲ ਕਰਦਾ ਕਿ ਚੰਗੀ ਚੀਜ਼ ਨੂੰ ਅਸੀਂ ਆਵਾਮ ਤੱਕ ਲੈ ਕੇ ਜਾ ਸਕੀਏ, ਫਿਰ ਉਸ ਵਕਤ ਤੁਸੀਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ ਹੋ, ਚਾਹੇ ਉਹ ਰਾਜਨੀਤਿਕ ਕੰਮ ਹੋਵੇ, ਧਾਰਮਿਕ ਕੰਮ ਹੋਵੇ, ਸਮਾਜਿਕ ਕੰਮ ਹੋਵੇ। ਇਹ ਸਾਰੀਆਂ ਚੀਜ਼ਾਂ ਰਾਜਨੀਤਿਕਤਾ ਤੋਂ ਹੀ ਸ਼ੁਰੂ ਹੋਣੀਆਂ ਹੈਗੀਆਂ ਨੇ। ਪਰਮ ਪੂਜਨੀਏ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਨਾਲ ਸਾਡੇ ਲਾਹੌਰੀ ਰਾਮ ਬਾਲੀ ਜੀ ਆਦਰਨੀਏ, ਤੇ ਉਹਨਾਂ ਤੋਂ ਬਾਅਦ ਜਿਨ੍ਹਾਂ ਦਾ ਮੈਂ ਨਾਮ ਲੈਣਾ ਚਾਹੁੰਦਾ ਵਾਂ, ਸਾਹਿਬ ਕਾਂਸ਼ੀ ਰਾਮ ਜੀ। ਇਹ ਉਹ ਸਤੰਭ ਰਹੇ ਨੇ, ਇਹ ਉਹ ਯੋਧੇ ਰਹੇ ਨੇ ਸਮਾਜ ਦੇ, ਜਿਨ੍ਹਾਂ ਨੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਦੇ ਲਈ ਆਪਣਾ ਸਾਰਾ ਕੁਝ ਵਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਜੇ ਰਾਜਕੁਮਾਰ ਸਾਕੀ ਵਰਗਾ ਆਜ਼ਾਦ ਉਮੀਦਵਾਰ, ਜਿਹੜਾ ਥੋੜ੍ਹੇ ਜਿਹੇ ਪੈਸੇ ਲਗਾ ਕੇ ਹੀ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰਦਾ ਹੈ, ਜੇ ਅੱਜ ਤੁਹਾਡੇ ਵਰਗੇ ਚੈਨਲਸ ਦੇ ਮਾਧਿਅਮ ਰਾਹੀਂ ਮੈਂ ਕੋਈ ਗੱਲ ਕਰਨ ਜਾ ਰਿਹਾ, ਤੇ ਇਹ ਸਾਰੀ ਇਹਨਾਂ ਯੋਧਿਆਂ ਦਾ ਕਰਕੇ ਹੀ ਹੈ। ਜੇ ਸਾਡੇ ਕੋਲ ਕਨਸਟੀਟਿਊਸ਼ਨਲ ਰਾਈਟਸ ਨਾ ਹੋਣ, ਸਾਡੇ ਕੋਲ ਸੰਵਿਧਾਨਿਕ ਤੌਰ ਤੇ ਉਹ ਤਾਕਤ ਨਾ ਹੋਵੇ, ਤੇ ਮੈਨੂੰ ਨਹੀਂ ਲੱਗਦਾ ਕਿ ਭਾਰਤ ਦਾ ਕੋਈ ਵੀ ਚੀਜ਼ ਹੈਗੀ ਹੈ ਜਿਹੜੀ ਕਿਸੇ ਤਰੀਕੇ ਨਾਲ ਅੱਗੇ ਵੱਧ ਸਕਦੀ ਹੈਗੀ ਹੈ।
ਸੋ ਇਲੈਕਸ਼ਨ ਦੀ ਗੱਲ ਹੈ, ਆਪਾਂ ਇਲੈਕਸ਼ਨ ਦੀ ਜਿਹੜਾ ਦੌਰ ਹੈ ਇਸ ਟਾਈਮ ਜਿਹੜਾ ਬਹੁਤ ਭਖਿਆ ਹੋਇਆ, ਜਿਹੜਾ ਵੋਟਾਂ, ਜਿਹੜੇ ਕੈਂਡੀਡੇਟ ਅਲੱਗ-ਅਲੱਗ ਕਾਫੀ ਜਿਹੜੇ ਵੈਸਟ ਦੇ ਵਿੱਚ ਹੋਰ ਵੀ ਕਾਫੀ ਕੈਂਡੀਡੇਟ ਨੇ। ਸੋ ਤੁਸੀਂ ਆਜ਼ਾਦ ਹੀ ਕਿਉਂ ਇਲੈਕਸ਼ਨ ਲੜਿਆ ਜਾਂਦਾ ਤੁਹਾਡੇ ਤੋਂ ਹਰ ਵਾਰੀ? ਕੋਈ ਕਿਸੇ ਪਾਰਟੀ ਵੱਲੋਂ ਨਹੀਂ ਤੁਹਾਨੂੰ ਕੋਈ ਟਿਕਟ ਅਜੇ ਤੱਕ ਮਿਲੀ ਜਾਂ ਕਿਸੇ ਪਾਰਟੀ ਵੱਲੋਂ ਨਹੀਂ ਇਲੈਕਸ਼ਨ ਲੜਾਇਆ ਗਿਆ ਤੁਹਾਨੂੰ?
ਸਾਹਿਬ, ਇੱਦਾਂ ਸੀਗਾ ਕਿ ਐਕਚੁਅਲੀ ਇਹ ਮੇਰੀ ਲਾਈਨ ਨਹੀਂ ਹੈ political. I am English teacher. ਮੈਂ ਸਿਰਫ ਇੰਗਲਿਸ਼ ਦੇ ਮਾਧਿਅਮ ਦੇ ਰਾਹੀਂ ਲੋਕਾਂ ਦੇ ਨਾਲ ਵਿਚਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਨਾਲ ਮੇਰੇ ਦੂਰਦਰਸ਼ਨ ਚੈਨਲ ਦੇ ਨਾਲ ਲਿੰਕਸ ਹੋਣ ਦਾ ਕਰਕੇ ਮੇਰੇ ਆਪਣੇ ਪ੍ਰਾਈਵੇਟ ਚੈਨਲਸ ਤੇ ਟੀਵੀ ਸ਼ੋਅ ਚੱਲਦੇ ਨੇ। ਇਹ ਦੋ ਚੀਜ਼ਾਂ ਦਾ ਕਰਕੇ ਹੀ ਮੈਂ ਸਮਾਜ ਦੇ ਵਿੱਚ ਵਿਚਰਿਆ ਵਾਂ। ਉਹਦੇ ਵਿੱਚ ਸਾਡੇ ਕੋਲ ਟੈਲੈਂਟ ਨੂੰ ਮੈਂ ਪ੍ਰਮੋਸ਼ਨ ਦਿੱਤੀ ਹੈ ਤੇ ਐਜੂਕੇਸ਼ਨ ਨੂੰ ਮੈਂ ਪ੍ਰਮੋਟ ਕੀਤਾ ਹੈ। ਇਲੈਕਸ਼ਨ ਲੜਨ ਦਾ ਮੇਰਾ ਕਾਰਨ ਇਹ ਹੁੰਦਾ ਕਿ ਸਮਾਜਿਕ ਤੌਰ ਤੇ ਤੁਹਾਡੀ ਤਾਕਤ ਵੱਧ ਕੇ ਤੁਸੀਂ ਕਿਸੇ ਦੇ ਕੋਲੋਂ ਗ੍ਰਾਂਟ ਲੈ ਸਕਦੇ ਹੋ, ਕਿਸੇ ਨੂੰ ਨੌਕਰੀ ਲਗਵਾ ਸਕਦੇ ਹੋ, ਕਿਸੇ ਨਾ ਕਿਸੇ ਦੀ ਉਸ ਹੱਦ ਤੱਕ ਮਦਦ ਕਰ ਸਕਦੇ ਹੋ ਜਿਹੜੀ ਤੁਸੀਂ ਇੱਕ ਸਿਟੀਜ਼ਨ ਹੋਣ ਦੇ ਨਾਤੇ, ਇੱਕ ਨਾਗਰਿਕ ਹੋਣ ਦੇ ਨਾਤੇ ਨਹੀਂ ਕਰਦੇ। ਨਾਗਰਿਕ ਦੀ ਕਿਤੇ ਨਾ ਕਿਤੇ ਤਾਕਤ ਜੋ ਹੈ ਉਹ ਰੁਕ ਜਾਂਦੀ ਹੈ, ਪਰ ਜਦੋਂ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਜੁੜ ਜਾਂਦੇ ਹੋ ਤੇ ਤਾਕਤ ਵੱਧਦੀ ਵੀ ਹੈ ਤੇ ਤੁਹਾਡਾ ਜਿਹੜਾ ਹੈਗਾ ਆ ਉਹ ਸਮਰੱਥਾ ਉਹ ਬਹੁਤ ਸਾਰੇ ਲੋਕਾਂ ਤੱਕ ਵੰਡ ਕੇ ਤੁਹਾਨੂੰ ਉਹ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਪਰ ਹੋਇਆ ਇੱਦਾਂ ਕਿ ਮੈਂ ਜਦੋਂ 2022 ਦੇ ਵਿੱਚ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਨੇ ਮੈਨੂੰ ਇਲੈਕਸ਼ਨ ਲੜਾ ਕੇ ਨਕੋਦਰ ਤੋਂ ਐਮਐਲਏ ਦੇ ਵੱਲੋਂ ਮੈਨੂੰ ਇਸ ਚੀਜ਼ ਦੇ ਵਿੱਚ ਇਨਵੋਲਵਮੈਂਟ ਮੇਰੀ ਕਰਾਈ ਸੀਗੀ, ਉਸ ਵਕਤ ਮੈਨੂੰ 290 ਵੋਟਸ ਪਈਆਂ ਸੀਗੀਆਂ 2022 ਦੇ ਵਿੱਚ। ਜਦੋਂ ਇੱਕ ਆਜ਼ਾਦ ਉਮੀਦਵਾਰ ਕਿਸੇ ਪਾਰਟੀ ਦੇ ਨਾਲ ਜੁੜ ਜਾਂਦਾ ਹੈ, ਪਰ ਉਹ ਪਾਰਟੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਵੱਡੀਆਂ ਪਾਰਟੀਆਂ ਨੂੰ ਵੇਚ ਦਿੰਦੀਆਂ ਨੇ। ਉਹ ਚੀਜ਼ ਮੇਰੇ ਨਾਲ ਵੀ ਹੋਈ। ਜਦੋਂ ਤੁਸੀਂ ਕਿਸੇ ਨਾਲ ਜੁੜਦੇ ਹੋ ਤੇ ਉਹ ਤੁਹਾਡੀ ਫਿਰ ਥੋੜ੍ਹੇ ਦਿਨਾਂ ਬਾਅਦ ਬੋਲੀ ਲੱਗਣੀ ਸ਼ੁਰੂ ਹੋ ਜਾਂਦੀ ਵੀ ਅਸੀਂ ਆਪਣੇ ਕੈਂਡੀਡੇਟ ਨੂੰ ਬਿਠਾ ਦਾਂਗੇ, ਅਸੀਂ ਆਪਣੇ ਕੈਂਡੀਡੇਟ ਵੱਲੋਂ ਤੁਹਾਨੂੰ ਸਮਰਥਨ ਦੇ ਦਾਂਗੇ ਕਿ ਤੁਸੀਂ ਸਾਨੂੰ ਜੀ ਇੰਨੇ ਲੱਖ ਰੁਪਇਆ ਚੰਦਾ ਦੇ ਦਿਓ ਤੇ ਉਹਦੇ ਨਾਲ ਅਸੀਂ ਆਪਣੀ ਪਾਰਟੀ ਨੂੰ ਹੋਰ ਸਟਰੋਂਗ ਕਰਾਂਗੇ, ਹੋਰ ਮਜ਼ਬੂਤ ਕਰਾਂਗੇ। ਪਰ ਹੁੰਦਾ ਕੀ ਏ, ਉਹ ਨਾ ਤੇ ਚੰਦਾ ਕਿਸੇ ਪਾਰਟੀ ਨੂੰ ਲੱਗਦਾ, ਉਹ ਨਾ ਹੀ ਚੰਦਾ ਕਿਸੇ ਦੇ ਵਿੱਚ ਡਿਵਾਈਡ ਹੁੰਦਾ ਹੈ। ਉਹ ਸਾਰੇ ਦਾ ਸਾਰਾ ਜਿਹੜਾ ਪਾਰਟੀ ਦਾ ਅਧਿਅਕਸ਼ ਹੁੰਦਾ ਹੈ, ਪਾਰਟੀ ਦਾ ਮੈਨੇਜਿੰਗ ਡਾਇਰੈਕਟਰ ਹੁੰਦਾ ਹੈ, ਉਹ ਜਿਹੜੇ 2, 4, 5 ਬੰਦੇ ਹੁੰਦੇ ਨੇ ਉਹ ਹੀ ਉਹ ਲੈ ਕੇ ਆਪਣਾ ਕੰਮ ਚਲਾ ਲੈਂਦੇ ਨੇ। This is what happened to me, not even just one time, this is what happened many times to me. ਉਸ ਤੋਂ ਬਾਅਦ ਮੈਂ ਸਰਬ ਸਾਂਝਾ ਰੰਗਰੇਟਾ ਦਲ ਦੇ ਵੱਲੋਂ ਇਲੈਕਸ਼ਨ ਲੜਿਆ 2023 ਦੇ ਵਿੱਚ, ਜਿਹੜੀਆਂ ਜਿਮਨੀ ਚੋਣਾਂ ਜਲੰਧਰ ਦੇ ਵਿੱਚ ਹੋਈਆਂ ਸੀਗੀਆਂ। ਉਸ ਵਕਤ ਮੈਨੂੰ ਵੋਟਸ ਪਈਆਂ ਸੀਗੀਆਂ 1783, ਉਹ ਕਿ ਜੋ ਕਿ ਮੇਰੇ ਲਈ ਬਹੁਤ ਵੱਡੀ ਗੱਲ ਸੀਗੀ। 290 ਤੋਂ ਤੁਸੀਂ 1783 ਤੱਕ ਪਹੁੰਚਦੇ ਹੋ, ਇਹਦਾ ਮਤਲਬ ਕਿ ਆਵਾਮ ਤੱਕ ਤੁਹਾਡਾ ਸੁਨੇਹਾ ਪਹੁੰਚਦਾ ਹੈ, ਆਵਾਮ ਤੁਹਾਨੂੰ ਅੱਗੇ ਦੇਖਣਾ ਚਾਹੁੰਦੀ ਹੈ, ਆਵਾਮ ਤੁਹਾਡੀ ਆਵਾਜ਼ ਬਣ ਕੇ ਤੁਹਾਨੂੰ ਮਜ਼ਬੂਤ ਕਰਦੀ, ਆਵਾਮ ਤੁਹਾਡੇ ਨਾਲ ਤੁਰ ਕੇ ਆਪਣੇ ਦੁੱਖ ਦਰਦ ਤਕਲੀਫਾਂ ਨੂੰ ਕਿਸੇ ਜਗ੍ਹਾ ਤੱਕ ਰਹਿਮ ਤੇ ਮਰਹਮ ਲਵਾਉਣ ਦੀ ਕੋਸ਼ਿਸ਼ ਕਰਦੀ ਹੈ। ਫਿਰ 2024 ਦੇ ਵਿੱਚ ਜਿਹੜੀਆਂ ਚੋਣਾਂ ਹੁਣ ਹੋਈਆਂ ਸੀ ਮੈਂਬਰ ਆਫ ਪਾਰਲੀਮੈਂਟ ਨੇ ਕੁਝ ਹਫ਼ਤੇ ਪਹਿਲੇ, ਉਸ ਦੇ ਵਿੱਚ ਵੀ ਦਾਸ ਨੇ PPID party ਵੱਲੋਂ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੇ ਤੇ ਪੈਸੇ ਲਗਾਏ, ਉਹਨਾਂ ਨੇ ਮੈਨੂੰ ਇਲੈਕਸ਼ਨ ਲੜਾਏ, ਪਰ ਹੋਇਆ ਕੀ ਰਿਪੋਰਟਰ ਸਾਹਿਬ, ਉਹਨਾਂ ਦੀ ਪਾਰਟੀ ਨੇ ਮੇਰੀ ਉਹ ਮਦਦ ਨਹੀਂ ਕੀਤੀ ਜੋ ਮੈਂ ਆਜ਼ਾਦ ਉਮੀਦਵਾਰ ਵਜੋਂ 1783 ਵੋਟ ਹਾਸਲ ਕਰਕੇ ਮੈਂ ਆਪਣੇ ਆਪ ਨੂੰ ਉਜਾਗਰ ਕਰ ਪਾਇਆ ਸੀਗਾ। ਹੁੰਦਾ ਕੀ ਹੈ, ਜਦੋਂ ਕੋਈ ਇਨਸਾਨ ਕਿਸੇ ਪਾਰਟੀ ਨਾਲ ਜੁੜ ਜਾਂਦਾ ਤੇ ਜਿਹੜੇ ਉਹਦੇ ਪਾਰਟੀ ਦੇ ਵਰਕਰ ਹੁੰਦੇ, ਪਾਰਟੀ ਦੇ ਨੁਮਾਇੰਦੇ ਹੁੰਦੇ, ਪਾਰਟੀ ਦੇ ਮੋਹਤਬਰ ਹੁੰਦੇ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਇੰਨੇ ਸਾਲਾਂ ਤੋਂ, ਇੰਨੇ ਮਹੀਨਿਆਂ ਤੋਂ ਆਪਣਾ ਤਨ ਮਨ ਧਨ ਲਗਾ ਕੇ ਪਾਰਟੀ ਨੂੰ ਕਿਸੇ ਮੁਕਾਮ ਤੱਕ ਲੈ ਕੇ ਜਾ ਰਹੇ ਹਾਂ, ਪਰ ਪਾਰਟੀ ਕਿਸੇ ਵੀ ਚਿਹਰੇ ਨੂੰ ਆਪਣੇ ਨਾਲ ਜੋੜ ਕੇ ਉਹਨੂੰ ਇਲੈਕਸ਼ਨ ਦੇ ਵਿੱਚ ਟਿਕਟ ਦੇ ਦਿੰਦੀ ਹੈ। ਇਹ ਚੀਜ਼ਾਂ ਮੇਰੇ ਨਾਲ ਹੋਈਆਂ ਤੇ ਮੈਨੂੰ ਸਿਰਫ 1088 ਵੋਟਸ ਪਈਆਂ ਤੀਸਰੀ ਵਾਰ ਦੇ ਵਿੱਚ, ਜਿਹੜੀਆਂ ਹੁਣ 2 ਹਫ਼ਤੇ ਪਹਿਲਾਂ ਚੋਣਾਂ ਜਲੰਧਰ ਦੇ ਵਿੱਚ ਹੋਈਆਂ ਨੇ। ਫਿਰ ਨੇਚਰ ਦੀ ਦੇਖੋ ਕਰਿਸ਼ਮਾ ਮੈਂ ਕਹਿ ਸਕਦਾ ਜਾਂ ਕੁਦਰਤ ਦਾ ਇਹ ਨਜ਼ਰੀਆ ਹੈ ਕਿ ਕੁਦਰਤ ਨੇ ਮੈਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਕਿ ਮੈਂ ਆਪਣੇ ਆਪ ਨੂੰ ਆਪਣੇ ਸ਼ਹਿਰ ਜਲੰਧਰ ਦੇ ਵੈਸਟ ਏਰੀਆ ਦੇ ਵਿੱਚੋਂ ਨਾਮਕਰਨ ਕਰ ਸਕਾਂ, ਨਾਮਜ਼ਦਗੀ ਕਰ ਸਕਾਂ। ਤੇ ਮੈਂ ਇਸ ਵਾਰ ਸੋਚਿਆ ਕਿ ਮੈਂ ਕਿਸੇ ਪਾਰਟੀ ਦਾ ਸਹਾਰਾ ਨਹੀਂ ਲਵਾਂਗਾ ਤੇ ਮੈਂ ਆਜ਼ਾਦ ਉਮੀਦਵਾਰ ਦੇ ਵਜੋਂ ਇਹ ਚੋਣਾਂ ਲੜਾਂਗਾ, ਚਾਹੇ ਮੇਰੇ ਕੋਲ ਦੋ ਵੋਟਾਂ ਪੈਣ, ਚਾਹੇ ਮੇਰੀਆਂ 1783 ਮੈਂ ਪਾਰ ਕਰ ਸਕਾਂ। ਤੇ ਇਹ ਸਭ ਕਰਨ ਦਾ ਕਰਕੇ ਹੀ ਦਾਸ ਰਾਜ ਕੁਮਾਰ ਸਾਕੀ ਅੱਜ ਤੁਹਾਡੇ ਚੈਨਲ ਰਾਹੀਂ ਇਹ ਚੀਜ਼ਾਂ ਦੱਸ ਰਿਹਾ ਜੀ।
ਸੋ ਸਾਕੀ ਸਾਹਿਬ, ਇੱਕ ਹੋਰ ਜਿਹੜੀ ਗੱਲ ਆਪਾਂ ਤੁਹਾਡੇ ਨਾਲ ਕਰਦੇ ਹਾਂ ਕਿ ਜਿੱਦਾਂ ਵੈਸਟ ਦੇ ਵਿੱਚ ਜਿਹੜਾ ਇਸ ਟਾਈਮ ਜਿਹੜਾ ਉੱਥੇ ਕਹਿ ਸਕਦੇ ਕਿ ਨਸ਼ਾਖੋਰੀ ਜੋ ਬਹੁਤ ਹੀ ਜਿਹੜੇ ਮਤਲਬ ਕਹਿ ਸਕਦੇ ਜਿਹੜੇ ਗਲਤ ਕੰਮ ਹੁੰਦੇ ਉੱਥੇ ਵੈਸਟ ਦੇ ਵਿੱਚ, ਸਭ ਤੋਂ ਜ਼ਿਆਦਾ ਨਸ਼ੇ ਨੂੰ ਜ਼ਿਆਦਾ ਉੱਥੇ ਉਸ ਏਰੀਆ ਦੇ ਵਿੱਚ ਨਸ਼ੇ ਨੂੰ ਜ਼ਿਆਦਾ ਦੱਸਿਆ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਨਸ਼ਾ ਬਹੁਤ ਵੈਸਟ ਇਲਾਕੇ ਦੇ ਵਿੱਚ ਜਿਹੜਾ ਵਿਕਦਾ ਸੋ ਧੜੱਲੇ ਨਾਲ।
ਹਾਂਜੀ।
ਸੋ ਹੋਰ ਵੀ ਜਿਹੜੇ ਮਤਲਬ ਦੋ ਨੰਬਰ ਦੇ ਕੰਮ ਬਹੁਤ ਧੜੱਲੇ ਨਾਲ ਹੁੰਦੇ ਆ।
ਹਾਂਜੀ।
ਸੋ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਰਹੀਦਾ ਕਿ ਜਿਹੜੇ ਅਲੱਗ-ਅਲੱਗ ਹੁਣ ਜਿਹੜੇ ਕੈਂਡੀਡੇਟ ਆ, ਉਮੀਦਵਾਰ ਜਿਹੜੇ ਹੋਰ ਵੀ ਤੁਹਾਡੇ ਵਰਗੇ ਹੋਰ ਵੀ ਆਜ਼ਾਦ ਉਮੀਦਵਾਰ ਖੜ੍ਹੇ ਆ, ਸੋ ਉਹਨਾਂ ਦੇ ਵੀ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਰਹੀਦਾ ਕਿ ਜ਼ਿਆਦਾ ਮੁੱਦਾ ਕੀ ਆ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਜਿਹੜਾ ਮੁੱਦਾ, ਕਿਹੜਾ ਮੁੱਦਾ ਜਾ ਕੇ ਉਠਾਉਂਦੇ ਹੋ ਜਾਂ ਲੋਕ ਕਿਹੜਾ ਮੁੱਦਾ ਉਠਾਉਂਦੇ ਨੇ ਵੈਸਟ ਵਿੱਚ ਜਦੋਂ ਤੁਸੀਂ ਘਰ ਘਰ ਦੇ ਵਿੱਚ ਵੋਟਾਂ ਮੰਗਣ ਲਈ ਜਾਂਦੇ ਹੋ?
ਵੈਸਟ ਏਰੀਆ ਦੇ ਵਿੱਚੋਂ ਬਹੁਤ ਸਾਰੇ ਮੁਹੱਲੇ ਇੱਦਾਂ ਦੇ ਨੇ, ਬਹੁਤ ਸਾਰੇ ਲੋਕ ਇੱਦਾਂ ਨੇ ਜਿਹੜੇ ਮੇਰੇ ਕੋਲੋਂ ਫ੍ਰੀ ਪੜ੍ਹ ਕੇ ਵੀ ਅੱਜ ਕਿਤੇ ਨਾ ਕਿਸੇ ਮੁਕਾਮ ਤੱਕ ਪਹੁੰਚੇ ਨੇ। ਨੋ ਡਾਊਟ ਕਿ ਨਸ਼ੇ ਦੀ ਭਰਮਾਰ ਹੈਗੀ ਹੈ, ਪਰ ਨਸ਼ਾ ਪੰਜਾਬ ਦੇ ਵਿੱਚ ਉਹ ਚੀਜ਼ ਆ ਜਿਹੜੀ ਇਕੱਲੇ ਜਲੰਧਰ ਵੈਸਟ ਦੇ ਵਿੱਚ ਨਹੀਂ ਹੈਗੀ ਆ, ਇਹ ਹਰ ਜਗ੍ਹਾ ਤੇ ਹੈਗੀ ਆ। ਮੈਂ ਤਿੰਨ ਇਲੈਕਸ਼ਨ ਲੜ ਚੁੱਕਾ ਹਾਂ, ਮੇਰੇ ਚੌਥੇ ਇਲੈਕਸ਼ਨ ਨੇ। ਤੇ ਜਿਹੜੇ ਵੀ ਪਿੰਡ ਦੇ ਵਿੱਚ ਮੈਂ ਕੰਪੇਨਿੰਗ ਕੀਤੀ, ਜਿਹੜੇ ਵੀ ਮੁਹੱਲੇ ਦੇ ਵਿੱਚ ਮੈਂ ਗਿਆ, ਉਹਨਾਂ ਨੇ ਸਾਡੇ ਕੋਲੋਂ ਨਸ਼ਾ ਹੀ ਮੰਗਿਆ, ਉਹਨਾਂ ਨੇ ਸਾਡੇ ਕੋਲੋਂ ਅਫੀਮ ਮੰਗੀ, ਉਹਨਾਂ ਨੇ ਸਾਡੇ ਕੋਲੋਂ ਕੈਸ਼ ਮੰਗਿਆ। ਕਈ ਵਾਰ ਤਾਂ ਸਰ ਇੱਦਾਂ ਹੁੰਦਾ ਸੀਗਾ ਕਿ ਜਲੰਧਰ ਤੋਂ ਨੂਰ ਮਹਿਲ ਤੱਕ ਜਾ ਕੇ ਮੈਨੂੰ ਇੱਕ ਹੁੰਦਾ ਸੀਗਾ ਕਿ ਸਾਨੂੰ ਫੋਨ ਆਉਣਾ ਵੀ ਲੀਡਰ ਸਾਹਿਬ, ਅਸੀਂ ਤੁਹਾਨੂੰ ਨੂਰ ਮਹਿਲ ਵਿੱਚ ਬੁਲਾਉਣਾ ਚਾਹੁੰਦੇ, ਤੁਹਾਨੂੰ ਪੰਡਾਲਾ ਪਿੰਡ 'ਚ ਬੁਲਾਉਣਾ ਚਾਹੁੰਦੇ ਇੱਥੇ।
ਇਹ ਲੋਕ ਸਭਾ ਦੀ ਤੁਸੀਂ ਗੱਲ ਕਰਦੇ ਹੋ?
ਜਿਹੜੀ
ਪਿਛਲਾ ਲੰਘ ਕੇ ਗਿਆ ਲੋਕ ਸਭਾ ਜਲੰਧਰ ਦਾ।
ਤੇ ਮੈਂ 40 ਕਿਲੋਮੀਟਰ ਜਲੰਧਰ ਤੋਂ ਜਾਂਦਾ ਸੀ ਮਾਡਲ ਹਾਊਸ ਤੋਂ ਉੱਥੇ।
ਜੀ।
ਤੇ ਉੱਥੇ ਜਾ ਕੇ ਸਾਨੂੰ ਪੰਜ ਬੰਦੇ ਮਿਲਦੇ ਹੁੰਦੇ ਸੀਗੇ ਤੇ ਉਹਨਾਂ ਨੇ ਸਾਨੂੰ ਕਹਿਣਾ ਕਿ ਤੁਸੀਂ ਬੈਠੋ, ਤੇ ਸਾਡੇ ਬੰਦੇ ਆ ਗਏ ਤਾਂ ਉਹਨਾਂ ਨੇ ਸਾਡੇ ਕੋਲੋਂ 500 ਰੁਪਏ ਮੰਗਣ ਨੂੰ ਮੈਨੂੰ 20 ਕਿਲੋਮੀਟਰ, 40 ਕਿਲੋਮੀਟਰ ਮੈਨੂੰ ਉਹਨਾਂ ਨੇ ਦੌੜਾਉਣਾ।
ਅੱਛਾ ਜੀ।
ਤੇ ਮੈਨੂੰ ਬੜਾ ਤਰਸ ਆਉਂਦਾ ਸੀਗਾ, ਬੜਾ ਕਈ ਵਾਰ ਗੁੱਸਾ ਵੀ ਆਉਂਦਾ ਸੀਗਾ ਕਿ ਮਨਾ ਵੀ ਤੁਸੀਂ ਏਡੀ ਦੂਰੋਂ ਮੈਨੂੰ ਜਲੰਧਰ ਤੋਂ ਬੁਲਾਇਆ, ਉਹ ਵੀ ਸਿਰਫ 500 ਰੁਪਏ ਲੈਣ ਦੇ ਲਈ, ਦਾਰੂ ਦੇ ਵਾਸਤੇ ਹੀ। ਦਰਅਸਲ ਵੱਡੀਆਂ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ ਸਾਡੀ ਵੋਟ ਜਿਹੜੀ ਬਹੁਤ ਸਟਰਗਲ ਕਰਕੇ, ਬੜੇ ਸੈਕਰੀਫਾਈਸਿਸ ਕਰਨ ਤੋਂ ਬਾਅਦ ਸਾਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਮਿਲੀ ਹੈ, ਉਹਦੀ ਵੋਟ ਦੀ ਕੀਮਤ ਸਿਰਫ ਤੇ ਸਿਰਫ 50 ਰੁਪਏ ਹੀ ਰਹਿ ਗਈ ਹੈ। ਉਹ ਇੱਕ ਬੋਤਲ ਦੇ ਵਿੱਚੋਂ ਪੰਜ ਜਣੇ ਦਾਰੂ ਪੀ ਕੇ ਮਜ਼ਾ ਲੈ ਲੈਂਦੇ ਨੇ, ਪਰ ਉਹਨਾਂ ਦੇ ਘਰ ਦੇ, ਉਹਨਾਂ ਦਾ ਮੁਹੱਲਾ 5 ਸਾਲ ਲੀਡਰਾਂ ਦੀਆਂ ਜੁੱਤੀਆਂ ਖਾਂਦਾ ਤੇ ਉਹੀ ਪਾਰਟੀਆਂ ਉਹਨਾਂ ਨੂੰ ਕਦੀ ਮੂੰਹ ਨਹੀਂ ਦਿਖਾਉਂਦੀਆਂ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਵਿਡੰਬਣਾ ਹੈ, ਮੇਰੇ ਐਸਸੀ ਸਮਾਜ ਦੀ ਹੈ। ਜਦ ਤੱਕ ਐਸਸੀ ਸਮਾਜ ਪੜ੍ਹ ਕੇ ਅੱਗੇ ਨਹੀਂ ਵਧੂਗਾ, ਉਦੋਂ ਤੱਕ ਇਹਨਾਂ ਨੂੰ ਨਾ ਤਾਂ ਵੋਟ ਦੀ ਕੀਮਤ ਪਤਾ ਲੱਗਣੀ ਹੈ ਤੇ ਨਾ ਹੀ ਨੋਟ ਦੀ ਕੀਮਤ ਪਤਾ ਲੱਗਣੀ ਹੈ। ਨਸ਼ਾ ਤੇ ਹਰ ਘਰ ਦੇ ਵਿੱਚ ਹੈਗਾ ਹੀ ਹੈ ਸਰ। ਜਦ ਤੱਕ ਅਸੀਂ ਤੁਸੀਂ ਮਿਲ ਕੇ, ਰਲ ਕੇ ਕੁਝ ਇਸ ਤਰ੍ਹਾਂ ਦੀ ਆਵਾਜ਼ ਨਹੀਂ ਚੱਕਾਂਗੇ, ਉਦੋਂ ਤੱਕ ਮੈਨੂੰ ਨਹੀਂ ਲੱਗਦਾ ਕਿ ਜਲੰਧਰ ਦੇ ਵਿੱਚੋਂ ਕੀ, ਪੂਰੇ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਬੰਦ ਕਰ ਸਕਦੇ ਹਾਂ। ਜੇ ਪੰਜਾਬ ਪੁਲਿਸ, ਜੇ ਪ੍ਰਸ਼ਾਸਨ ਚਾਹਵੇ, ਇਹ 2 ਦਿਨਾਂ 'ਚ ਬੰਦ ਹੋ ਸਕਦਾ ਜੀ। ਜੇ ਇਹ ਲੋਕ ਉਗਰਵਾਦ ਨੂੰ ਖਤਮ ਕਰ ਸਕਦੇ ਨੇ, ਇਹ ਲੋਕ ਕਾਲੇ ਕੱਛਿਆਂ ਵਾਲੇ ਜਦੋਂ ਆਏ ਸੀਗੇ, ਉਹ ਚੀਜ਼ਾਂ ਤੇ ਠੱਲ ਪਾ ਸਕਦੇ, ਤੇ ਕਿਤੇ ਨਸ਼ਾ ਕਿਤੇ ਬਹੁਤ ਵੱਡੀ ਚੀਜ਼ ਨਹੀਂ ਹੈਗੀ ਜੀ। ਹੁਣ ਸੀਐਮ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਨਸ਼ਾ ਵੇਚਦਾ, ਉਹਦੀ ਪ੍ਰਾਪਰਟੀ ਸੀਜ਼ ਕਰ ਦਿੱਤੀ ਜਾਊਗੀ, ਉਹਨਾਂ ਨੂੰ ਇਹ ਸਜ਼ਾਵਾਂ ਦਿੱਤੀਆਂ ਜਾਣਗੀਆਂ। ਸੀਐਮ ਸਾਹਿਬ, ਮੈਂ ਬੇਨਤੀ ਕਰਨਾ ਚਾਹਨਾ, ਇਹ ਜਿਹੜੇ ਲੋਕ ਨਸ਼ਾ ਪੰਜਾਬ ਪੁਲਿਸ ਦੇ ਵਿੱਚੋਂ ਜਿਹੜੇ ਲੋਕ ਫੜੇ ਜਾਂਦੇ ਨੇ ਨਸ਼ੇ ਕਰਨ ਵਾਲੇ, ਉਹਨਾਂ ਦਾ ਇੰਨਾ ਕਸੂਰ ਨਹੀਂ ਆ ਜਿੰਨਾ ਉਹਨਾਂ ਦੇ ਵਿੱਚ ਸਪਲਾਇਰਸ ਦਾ ਕਸੂਰ ਹੈਗਾ ਆ। ਸਪਲਾਇਰਸ ਸਭ ਤੋਂ ਜ਼ਿਆਦਾ ਪੈਸੇ ਕਮਾਉਂਦਾ, ਉਹ ਨਸ਼ਾ ਉਧਰੋਂ ਕੁਝ ਹੋਰ ਲੈ ਕੇ ਆਂਦਾ, ਅੱਗੇ ਜਾ ਕੇ ਕੁਝ ਹੋਰ ਚੀਜ਼ਾਂ ਦੇ ਰਿਹਾ ਹੈਗਾ। ਸੋ ਇਹ ਸਾਰੀ ਦੀ ਸਾਰੀ ਮਿਲੀ ਭਗਤ ਹੈਗੀ ਹੈ। ਮੈਂ ਚਾਹਾਂਗਾ ਕਿ ਪੁਲਿਸ ਨੂੰ ਪੁਲਿਸ ਦਾ ਕੰਮ ਕਰਨ ਦਿਓ, ਟੀਚਰਸ ਨੂੰ ਟੀਚਰਸ ਦਾ ਕੰਮ ਕਰਨ ਦਿਓ, ਡਾਕਟਰਸ ਨੂੰ ਡਾਕਟਰਸ ਦਾ ਕੰਮ ਕਰਨ ਦਿਓ। ਦਰਅਸਲ ਇੱਕ ਕੌਂਸਲਰ ਐਮਐਲਏ ਦੀ ਪਾਵਰ ਵਰਤ ਰਿਹਾ, ਇੱਕ ਐਮਐਲਏ ਐਮਪੀ ਦੀ ਪਾਵਰ ਵਰਤਦੇ ਆ ਤੇ ਇੱਕ ਐਮਪੀ ਆਪਣੇ ਆਪ ਨੂੰ ਸੀਐਮ ਤੱਕ ਦੇ ਲੈਵਲ ਤੱਕ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਜੀ। ਉਸ ਦੇ ਵਿੱਚ ਜਿਹੜਾ ਪਾਗਲ ਬੰਦਾ ਹੁੰਦਾ ਆ, ਉਹ ਮੇਰੇ ਐਸਸੀ ਸਮਾਜ ਦਾ ਕੋਟਾ ਹੀ ਹੈ, ਜਿਹਨੂੰ ਆਪਣੀ ਤਾਕਤ ਨਹੀਂ ਪਤਾ ਲੱਗ ਰਹੀ ਹੈ ਜੀ।
ਸੋ ਸਰ, ਹੁਣ ਜੇ ਆਪਾਂ ਗੱਲ ਕਰੀਏ ਵੀ ਹੋਰ ਵੀ ਤੁਹਾਡੇ ਨਾਲ ਜਿੱਦਾਂ ਵੈਸਟ ਵਿੱਚ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ, ਸੋ ਤੁਹਾਨੂੰ ਵੀ ਪਤਾ ਹੋਵੇਗਾ ਵੀ ਹੋਰ ਵੀ ਕੈਂਡੀਡੇਟ ਨੇ।
ਹਾਂਜੀ।
ਸੋ ਸੋਸ਼ਲ ਮੀਡੀਆ ਤੇ ਆਪਾਂ ਦੇਖਿਆ ਕਿ ਉਹ ਜਿਹੜੇ ਕੈਂਡੀਡੇਟ ਲਾਈਵ ਹੋ ਕੇ ਆਉਂਦੇ ਆ ਫੇਸਬੁੱਕ ਤੇ ਜਾਂ YouTube ਤੇ ਵੀ, ਕਿ ਉਹ ਗੱਲ ਕਰਦੇ ਆ ਸਾਹਿਬ ਕਾਂਸ਼ੀ ਰਾਮ ਦੀ, ਔਰ ਉਹ ਨਾਲ ਦੀ ਨਾਲ ਉਹ ਸਕੈਨਰ ਵੀ ਆਪਣਾ ਲਾਉਂਦੇ ਆ, ਔਰ ਨਾਲ ਦੀ ਨਾਲ ਇਹ ਵੀ ਕਹਿੰਦੇ ਇੱਕ ਵੋਟ ਇੱਕ ਨੋਟ। ਸੋ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਲੱਗਦਾ ਕਿ ਇੱਕ ਵੋਟ ਤੇ ਨੋਟ ਵਾਲਾ ਕੋਈ ਸਿਸਟਮ?
ਮੈਂ ਰਾਜਕੁਮਾਰ ਸਾਕੀ ਨੇ ਜਿੰਨੇ ਵੀ ਇਲੈਕਸ਼ਨ ਲੜੇ, ਮੈਨੂੰ ਪਾਰਟੀਆਂ ਨੇ ਬਹੁਤ ਵਾਅਦੇ ਕੀਤੇ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਪਰ ਉਹਨਾਂ ਨੇ ਇੰਨੇ ਵਾਅਦੇ ਕਰਨ ਤੋਂ ਬਾਅਦ ਮੇਰੇ ਲਈ ਇੰਨਾ ਵੀ ਨਹੀਂ ਕੀਤਾ। ਤੇ ਉਹਨਾਂ ਨੇ ਉਹ ਕੰਮ ਕੀਤੇ ਕਿ ਇੱਕ ਚੰਗੇ ਵਧੀਆ ਕੈਂਡੀਡੇਟ ਨੂੰ ਤੁਸੀਂ ਰਸਤੇ ਦੇ ਵਿੱਚ ਛੱਡ ਦਿਓ, ਸਮੁੰਦਰ ਦੇ ਵਿੱਚ ਛੱਡ ਕੇ ਉਹਨੂੰ ਡੁੱਬਣ ਦਿਓ।
ਸਾਡੀਆਂ ਪਾਰਟੀਆਂ ਦਾ ਇਹ ਹਾਲ ਆ। ਤੇ ਸਾਡੇ ਜਿਹੜੇ ਲੀਡਰਸ, ਤੁਸੀਂ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੋ ਕਿ ਉਹਨਾਂ ਨੇ ਨੋਟ ਦੇ ਨਾਲ ਵੋਟ ਮੰਗ ਰਹੇ ਨੇ, ਮੈਨੂੰ ਲੱਗਦਾ ਕਿ ਉਹ ਵੋਟ ਨਹੀਂ ਮੰਗ ਰਹੇ, ਉਹ ਸਿਰਫ ਨੋਟ ਹੀ ਮੰਗ ਰਹੇ ਆ। ਉਹਨਾਂ ਨੂੰ ਇਹ ਆ ਵੀ ਜਿੰਨੇ ਵੀ ਸਿੰਪਥੀ ਦੇ ਵਿੱਚ ਸਾਨੂੰ ਨੋਟ ਮਿਲਣਗੇ, ਉਨਾ ਹੀ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਫਾਇਦਾ ਹੋ ਜਾਊਗਾ। ਹੁੰਦਾ ਕੀ ਆ ਕਿ ਸਾਡੀਆਂ ਰਵਾਇਤੀ ਪਾਰਟੀਆਂ ਦੇ ਵਿੱਚੋਂ ਇੱਕ ਸਾਡੀ ਪਾਰਟੀ, ਮੇਰੇ ਸਮਾਜ ਦੀ ਪਾਰਟੀ, ਜਿਹਨੂੰ ਆਪਣਾ ਸਾਹਿਬ ਕਾਂਸ਼ੀ ਰਾਮ ਜੀ ਨੇ ਤਨ ਮਨ ਧਨ ਤੇ ਆਪਣੇ ਖੂਨ ਪਸੀਨੇ ਨਾਲ ਸਜਾਇਆ, ਉਸ ਨੂੰ ਸਵਾਰਨ ਦੀ ਕੋਸ਼ਿਸ਼ ਕੀਤੀ, ਬੀਐਸਪੀ। ਬੀਐਸਪੀ ਦਾ ਜਿਹੜਾ ਲੀਡਰ ਬਣਦਾ ਆ, ਉਹਦੀ ਬਾਅਦ ਚ ਬੋਲੀ ਕਰੋੜਾਂ ਦੀ ਲੱਗਦੀ ਹੈਗੀ ਹੈ। ਕੋਈ ਵੀ ਬੀਐਸਪੀ ਦਾ ਲੀਡਰ ਮੈਨੂੰ ਇਦਾਂ ਦਾ ਨਹੀਂ ਮਿਲਿਆ ਕਿ ਜਿਹਨੇ ਵਾਕਈ ਬੀਐਸਪੀ ਦਾ ਖਾਧਾ ਹੋਵੇ ਤੇ ਬੀਐਸਪੀ ਦੇ ਨਾਲ ਉਹ ਹੱਡ ਹਰਾਮੀ ਨਾ ਕੀਤੀ ਹੋਵੇ। ਜਿੰਨੇ ਵੀ ਲੀਡਰ ਬੀਐਸਪੀ ਨੇ ਦਿੱਤੇ ਹੈਗੇ ਆ, ਉਨੇ ਲੀਡਰ ਸਾਡੀ ਕਿਸੇ ਪਾਰਟੀ ਦੇ ਕੋਲ ਨਹੀਂ ਹੈਗੇ ਆ। ਸੋ ਇਹ ਚੀਜ਼ਾਂ ਨੂੰ ਮੈਂ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ, ਪਰ ਮੈਂ ਤਾਂ ਹੀ ਕਰ ਪਾਨਾ ਵਾਂ ਜੇ ਮੈਂ ਰਾਜ ਸੱਤਾ ਚਾਹਾਂਗਾ। ਮੇਰੇ ਤਾਂ ਲੋਕ, ਜਿਹੜੇ ਲੋਕ ਮੇਰੇ ਕੋਲ ਪੜ੍ਹੇ ਨੇ, ਜਿਹੜੇ ਲੋਕ ਮੇਰੇ ਕੋਲ ਵਾਅਦੇ ਕਰਦੇ ਨੇ, ਉਹੀ ਅੱਜ ਕਿਸੇ ਹੋਰ ਪਾਰਟੀ ਦੇ ਝੰਡੇ ਚੁੱਕ ਕੇ ਜਾ ਰਹੇ ਨੇ, ਬਾਅਦ ਚ ਨਜ਼ਰਾਂ ਵੀ ਨਹੀਂ ਮਿਲਾਉਂਦੇ ਆ ਜੀ।
ਸੋ ਤੁਹਾਡੇ ਨਾਲ ਕਿਸੇ ਕੋਈ ਵੱਡੀ ਪਾਰਟੀ ਨੇ ਕੋਈ ਰਾਬਤਾ ਕਾਇਮ ਕੀਤਾ ਹੋਵੇ ਜਾਂ ਕੋਈ ਤੁਹਾਨੂੰ ਕਿਸੇ ਚੀਜ਼ ਦਾ ਕੋਈ ਲਾਲਚ ਦਿੱਤਾ ਹੋਵੇ, ਇਸ ਤਰ੍ਹਾਂ ਦਾ ਵੀ ਕੋਈ ਹੈ?
ਸਰ, ਰੋਜ਼ ਹੁੰਦੇ ਆ ਜੀ ਇਹ ਚੀਜ਼ਾਂ ਤਾਂ।
ਜੀ।
ਰੋਜ਼ ਹੁੰਦਾ ਹੈਗਾ। ਵੱਡੀਆਂ ਪਾਰਟੀਆਂ ਨੂੰ ਇਹ ਡਰ ਹੁੰਦਾ ਹੈ ਵੀ ਕਿਤੇ ਉਹਨਾਂ ਦਾ ਜਿਹੜਾ ਲੀਡਰ ਹੈਗਾ ਆ, ਉਹਦੀ ਛਾਪ ਖਰਾਬ ਨਾ ਹੋ ਜਾਵੇ, ਉਹਦੀ ਛਵੀ ਖਰਾਬ ਨਾ ਹੋ ਜਾਵੇ। ਉਹ ਜੇ ਅੱਜ ਹਜ਼ਾਰਾਂ ਜਾਂ ਲੱਖਾਂ ਹੀ ਵੋਟਾਂ ਲੈ ਰਿਹਾ ਵਾ, ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਲੀਡਰ ਨਾ ਆ ਜਾਵੇ ਜਿਹੜਾ ਕੁਝ ਵੋਟਾਂ ਤੋਂ ਉਹਨੂੰ ਹਰਾ ਦੇਵੇ। ਸੋ ਮੈਨੂੰ ਪਤਾ ਕਿ ਇਹ ਚੀਜ਼ਾਂ ਕਰਨ ਦੇ ਲਈ ਮੈਨੂੰ ਟਾਈਮ ਲੱਗੂਗਾ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਮੈਂ ਘੱਟੋ ਘੱਟ ਆਪਣੇ ਸਮਾਜ, ਆਪਣੇ ਅਦਾਰੇ ਦਾ ਨਾਮ ਬਦਨਾਮ ਨਾ ਕਰਾਂ ਤੇ ਮੈਂ ਚਾਹੁੰਦਾ ਕਿ ਮੈਂ ਆਪਣੇ ਸਮਾਜ ਨੂੰ ਉਸ ਬੁਲੰਦੀਆਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂ ਜਿਸ ਦੇ ਵਿੱਚ ਇੱਕ ਕਰਨਾਟਕਾ ਦਾ ਬੱਚਾ ਵੀ ਸਾਡੇ ਜਲੰਧਰ ਦੇ ਬੱਚੇ ਨਾਲ ਬਹਿ ਜਾਵੇ, ਇੱਕ ਸਾਊਥ ਦਾ ਬੱਚਾ ਸਾਡੇ ਜਲੰਧਰ ਦੇ ਬੱਚੇ ਨਾਲ ਬਹਿ ਜਾਵੇ ਤੇ ਜਿਹੜੀ ਉਹਨਾਂ ਦੀ ਐਜੂਕੇਸ਼ਨ ਲੈਵਲ ਹੋਵੇ ਉਹ ਸੇਮ ਹੋਵੇ, ਜਿਹੜਾ ਉਹਨਾਂ ਦੇ ਬੋਲਣ ਦਾ ਤਰੀਕਾ ਹੋਵੇ, ਜਿਹੜਾ ਉਹਨਾਂ ਦੀ ਲਿਆਕਤ ਹੋਵੇ, ਜਿਹੜਾ ਉਹਨਾਂ ਦੀ ਸਮਝਦਾਰੀ ਹੋਵੇ, ਉਹ ਉਸ ਮੁਕਾਮ ਵਿੱਚ ਹੋਵੇ ਜਿਸ ਤਰੀਕੇ ਨਾਲ ਸਾਊਥ ਦੇ ਵਿੱਚ ਚੱਲ ਰਹੀ ਹੈ ਜੀ। ਪਰ ਇਹ ਚੀਜ਼ਾਂ ਨੂੰ ਅਸੀਂ ਉਦੋਂ ਤੱਕ ਨਹੀਂ ਕਰ ਪਾਵਾਂਗੇ ਜਦ ਤੱਕ ਸਾਡੇ ਲੀਡਰਸ, ਸਾਡੇ ਮੁੱਖ ਅਦਾਰੇ, ਸਾਡਾ ਪ੍ਰਸ਼ਾਸਨ ਉਹਨਾਂ ਚੀਜ਼ਾਂ ਤੱਕ, ਰਿਪੋਰਟਰ ਸਾਹਿਬ, ਨਾ ਰੱਖ ਸਕੇ ਜੀ।
ਸੋ ਇੱਕ ਹੋਰ ਆਖਰੀ ਸਵਾਲ ਹੈ, ਇੱਕ ਅੱਧਾ ਹੀ ਸਵਾਲ ਹੋਰ ਆਪਾਂ ਕਰਨਾ, ਜ਼ਿਆਦਾ ਨਹੀਂ।
ਹਾਂਜੀ।
ਸੋ ਜਿੱਦਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਜੀ ਜਲੰਧਰ ਦੇ ਵਿੱਚ ਆ ਕੇ ਉਹਨਾਂ ਨੇ ਆਪਣੀ ਰਿਹਾਇਸ਼ ਬਣਾ ਲਈ ਹੈ, ਕੀ ਲੱਗਦਾ ਕਿ ਉਹ ਵੋਟਾਂ ਕਰਕੇ ਆਏ ਜਾਂ ਕਿ ਲੋਕਾਂ ਦੀਆਂ, ਜਿਹੜੇ ਆਮ ਲੋਕ ਨੇ, ਜਾਂ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਲਈ ਆਏ ਨੇ?
ਨਹੀਂ ਸਰ, ਦੁੱਖ ਤਕਲੀਫ ਨਾਲ ਕਿਸੇ ਲੀਡਰ ਨੂੰ ਕੋਈ ਲੈਣ ਦੇਣ ਨਹੀਂ ਹੈ ਜੀ।
ਦੁੱਖ ਤਕਲੀਫਾਂ। ਜੀ।
ਚੰਨੀ ਸਾਹਿਬ ਜਿੱਤੇ ਆ, ਚੰਨੀ ਸਾਹਿਬ ਨੇ ਜਿੱਤ ਕੇ ਇਸ ਤਰ੍ਹਾਂ ਦਾ ਕਿਹੜਾ ਕੰਮ ਕਰ ਦਿੱਤਾ, ਤੁਸੀਂ ਮੈਨੂੰ ਦੱਸ ਦਿਓ 3 ਹਫ਼ਤਿਆਂ ਦੇ ਵਿੱਚ। ਇੱਕ ਕੰਮ ਸਿਰਫ ਤੁਸੀਂ ਮੈਨੂੰ ਦੱਸ ਦਿਓ ਕਿ ਜਿਹੜਾ ਚੰਨੀ ਸਾਹਿਬ ਜੀ ਨੇ ਇਹ ਕਰ ਦਿੱਤਾ ਹੈਗਾ। ਚੰਨੀ ਸਾਹਿਬ ਦੇ ਉਹੀ ਸਪੋਰਟਰ ਨੇ ਜਿਹੜੇ ਅੱਜ ਕਿਸੇ ਹੋਰ ਪਾਰਟੀਆਂ ਦੇ ਪਿੱਛੇ ਦੌੜ ਫਿਰ ਰਹੇ ਨੇ। ਇਹਦਾ ਮਤਲਬ ਕਿ ਅਸੀਂ ਸਪੋਰਟਰ ਵੀ ਪੈਸੇ ਲਾ ਕੇ ਜਾਂ ਪੈਸੇ ਦੇ ਕੇ ਹੀ ਆਪਣੇ ਨਾਲ ਜੋੜਦੇ ਹੈਗੇ ਆ। ਸੀਐਮ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਸੀਐਮ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਕਿ ਇਹ ਚੀਜ਼ਾਂ ਨੂੰ ਆਪਾਂ ਉਜਾਗਰ ਕਰਕੇ ਅੱਗੇ ਤੱਕ ਲੈ ਕੇ ਜਾ ਸਕੀਏ, ਪਰ ਜਦ ਤੱਕ ਸੀਐਮ ਸਾਹਿਬ ਤੱਕ ਉਹ ਐਕਚੁਅਲ ਰਿਪੋਰਟ ਨਾ ਜਾਵੇ, ਐਕਚੁਅਲ ਰਿਟਰਨ ਵਿੱਚ ਉਹ ਚੀਜ਼ ਨਾ ਜਾਵੇ ਕਿ ਉਹਨਾਂ ਦੇ ਨੁਮਾਇੰਦੇ ਕੀ ਕਰ ਰਹੇ ਨੇ, ਕਿਹੜੀ ਕਿਹੜੀ ਜਗ੍ਹਾ ਤੇ ਨੁਮਾਇੰਦਿਆਂ ਨੇ ਕੀ ਕੀਤਾ, ਉਦੋਂ ਤੱਕ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਸਾਡੇ ਪ੍ਰਸ਼ਾਸਨ ਦੇ ਵਿੱਚ ਇੱਕ ਰੀਡਰ ਨੂੰ ਪਤਾ ਹੁੰਦਾ ਕਿ ਕਿਹਦਾ ਕੰਮ ਕਿੱਦਾਂ ਕਰਨਾ, ਕਿਹਦੇ ਕੋਲੋਂ ਕਿੰਨੇ ਪੈਸੇ ਲੈਣੇ ਆ, ਕੀ ਚੀਜ਼ ਕਰਨੀ ਹੈ, ਸਿਰਫ ਇਹ ਧੰਦਾ ਰਹਿ ਗਿਆ। ਗੰਦਾ ਹੈ ਪਰ ਧੰਦਾ ਹੈ ਜੀ। ਇਹ ਫਿਲਮ ਦਾ ਇੱਕ ਗਾਣਾ ਆ ਬਾਲੀਵੁੱਡ ਦੀ ਦਾ, ਤੇ ਉਹੀ ਚੀਜ਼ਾਂ ਨੂੰ ਸਿੱਖ ਕੇ ਸਾਡੇ ਲੀਡਰਸ ਇਹ ਚੀਜ਼ਾਂ ਕਰ ਰਹੇ ਨੇ। ਜਲੰਧਰ ਦੀ ਕਾਰਪੋਰੇਸ਼ਨ ਦਾ ਸਭ ਤੋਂ ਮਾੜਾ ਹਾਲ ਆ। ਥੋੜੇ ਦਿਨ ਪਹਿਲਾਂ, ਕੁਝ ਮਹੀਨੇ ਪਹਿਲਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਯੰਤੀ ਨਿਕਲੀ ਹੈ ਤੇ ਕਿਸੇ ਪ੍ਰਸ਼ਾਸਨ ਦੇ ਕੋਲੋਂ ਇੰਨਾ ਨਹੀਂ ਆਇਆ ਕਿ ਦੋ ਡੱਬੇ ਲੈ ਕੇ ਘੱਟੋ ਘੱਟ ਉਸ ਬੁੱਤ ਦੇ ਉਹ ਪੇਂਟ ਹੀ ਕੀਤਾ ਜਾਵੇ, ਉਹਨੂੰ ਇੱਕ ਇੱਕ ਸਜਾ ਦਿੱਤਾ ਜਾਵੇ, ਸਵਾਰ ਦਿੱਤਾ ਜਾਵੇ। ਤਾਂ ਜਿਹੜੇ ਲੋਕ ਉਸ ਰਹਿਬਰ ਦੀ ਉਸ ਪੇਂਟ ਕਰਕੇ ਉਹ ਨਹੀਂ ਕਰ ਰਹੇ ਹੈਗੇ, ਤਾਂ ਉਹਨਾਂ ਨੂੰ ਸੀਐਮ ਸਾਹਿਬ ਦੇ ਨਾਲ ਕੀ ਲੈਣਾ ਦੇਣਾ ਜੀ? ਸੀਐਮ ਸਾਹਿਬ ਨੂੰ ਡੀਸੀ ਤੋਂ ਲੈ ਕੇ ਪੰਜਾਬ ਪੁਲਿਸ ਦੇ ਥਾਣੇ ਦੇ ਹਵਲਦਾਰ ਤੱਕ, ਸਿਪਾਹੀ ਤੱਕ, ਹਰ ਇੱਕ ਚੀਜ਼ ਦਾ ਨੁਮਾਇੰਦਾ ਕਰਨਾ ਚਾਹੀਦਾ ਹੈਗਾ ਕਿ ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹਨਾਂ ਨੂੰ ਕੀ ਸੁੱਖ ਸੁਵਿਧਾ ਦੇਣੀ ਚਾਹੀਦੀ ਹੈ, ਕਿਸ ਅਮਾਉਂਟ 'ਚ ਦੇਣੀ ਚਾਹੀਦੀ ਹੈ ਕਿ ਕਿਸ ਵੇ ਦੇ ਨਾਲ ਪਹੁੰਚਾਉਣੀ ਚਾਹੀਦੀ ਹੈ। ਫਿਰ ਜਾ ਕੇ ਮੇਰੇ ਸ਼ਹਿਰ ਜਲੰਧਰ ਦਾ, ਪੂਰੇ ਜਲੰਧਰ ਦਾ, ਇੱਕ ਹਲਕੇ ਦਾ ਨਹੀਂ ਮੈਂ ਕਵਾਂਗਾ, ਇੱਕ ਜਗ੍ਹਾ ਦਾ ਨਹੀਂ ਮੈਂ ਕਵਾਂਗਾ, ਸਾਰੇ ਪਾਸੇ ਸਰ ਨਸ਼ਾ ਵਿਕ ਰਿਹਾ, ਸਾਰੇ ਪਾਸੇ ਧੰਦੇ ਚੱਲ ਰਹੇ ਹੈਗੇ ਆ, ਸਾਰੇ ਪਾਸੇ ਗੰਦੇ ਕੰਮ ਹੋ ਰਹੇ ਆ ਤੇ ਸਾਰੇ ਪਾਸੇ ਹੀ ਪ੍ਰਸ਼ਾਸਨ ਦਾ ਬੇੜਾ ਗਰਕ ਕੀਤਾ ਪਿਆ ਇਹਨਾਂ ਨੇ।
ਜੀ।
ਸਾਡਿਆਂ ਪ੍ਰਧਾਨਾਂ ਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਨੇ ਕਿਸ ਪਾਰਟੀ ਦਾ ਸਾਥ ਦੇਣਾ ਹੈਗਾ। ਪ੍ਰਧਾਨਾਂ ਨੂੰ ਵੀ ਕੁਝ ਕੁਝ ਏਰੀਏ ਦੇ ਲੱਖਾਂ ਰੁਪਏ ਮਿਲ ਰਹੇ ਆ, ਉਹ ਲੱਖਾਂ ਰੁਪਏ ਦੇ ਵਿੱਚ ਹੀ ਉਹ ਵੋਟਾਂ ਵੇਚੀ ਜਾ ਰਹੇ ਆ। ਉਹ ਲੱਖਾਂ ਰੁਪਏ ਦੇ ਵਿੱਚ ਹੀ ਕਹਿ ਰਹੇ ਆ ਵੀ ਜੇ ਤੁਸੀਂ ਇਸ ਪਾਰਟੀ ਨੂੰ ਜਾਂ ਮੈਨੂੰ ਵੋਟ ਨਹੀਂ ਪਾਈ, ਤੁਸੀਂ ਸਮਾਜ ਦੇ ਗੱਦਾਰ ਘੋਸ਼ਿਤ ਕੀਤੇ ਜਾਓਗੇ। ਉਹਨਾਂ ਨੂੰ ਕਿਹਨਾਂ ਨੇ ਹੱਕ ਦੇ ਦਿੱਤਾ ਗੱਦਾਰ ਘੋਸ਼ਿਤ ਕਰਨ ਦਾ? ਉਹ ਕੌਣ ਨੇ? ਉਹਨਾਂ ਨੇ ਕਿਤੇ ਕਿੰਨੇ ਕੁ ਚੰਗੇ ਕੰਮ ਕੀਤੇ ਹੈਗੇ?
ਸੋ ਸਾਕੀ ਸਾਹਿਬ, ਜੇ ਆਪਾਂ ਗੱਲ ਕਰੀਏ ਵੱਡੇ ਲੀਡਰਾਂ ਦੀ ਜਾਂ ਵੱਡੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ, ਸੋ ਸੋਸ਼ਲ ਮੀਡੀਆ ਤੇ ਆਪਾਂ ਦੇਖਿਆ ਕੁਝ ਦਿਨਾਂ ਤੋਂ ਇੱਕ ਦੂਜੇ ਤੇ ਬੜੀ ਜਿਹੜੀ ਦੂਸ਼ਣਬਾਜ਼ੀ ਜਿਹੜੀ ਕੀਤੀ ਜਾ ਰਹੀ ਸੋਸ਼ਲ ਮੀਡੀਆ ਤੇ, ਤੁਹਾਨੂੰ ਕੀ ਲੱਗਦਾ ਉਸ ਬਾਰੇ ਜਿਹੜਾ ਕਿ ਇਹ ਇੱਕ ਦੂਜੇ ਦੇ ਇਲਜ਼ਾਮ ਲਗਾ ਰਹੇ ਨੇ, ਸੋ ਆਮ ਆਦਮੀ ਪਾਰਟੀ ਵਾਲੇ, ਬੀਜੇਪੀ ਵਾਲੇ, ਸੋ ਕਿੱਦਾਂ ਲੱਗਦਾ ਤੁਹਾਨੂੰ ਇਹਨਾਂ ਇਲਜ਼ਾਮਾਂ ਬਾਰੇ, ਕਿ ਇਹ ਸੱਚਾਈ ਹੈ ਜਾਂ ਕਿ ਇਹ ਵੀ ਐਵੇਂ ਜਿਹੜੇ ਇੱਕ ਦੂਜੇ ਤੇ ਇਲਜ਼ਾਮ ਲਗਾਈ ਜਾ ਰਹੇ ਨੇ?
ਹਾਂਜੀ ਹਾਂਜੀ ਹਾਂਜੀ। ਸਰ, ਇੱਕ ਮੇਰੇ ਵਰਗਾ ਆਜ਼ਾਦ ਉਮੀਦਵਾਰ ਇੱਕ ਕਾਰ ਦੀ ਪਰਮਿਸ਼ਨ ਲੈਣ ਦੇ ਲਈ ਵੀ ਨਾ, I'm having only just one car, ਇੱਕੋ ਹੀ ਕਾਰ ਦੇ ਵਿੱਚ ਮੈਂ ਚਾਰ ਇਲੈਕਸ਼ਨ ਲੜੇ ਆ, ਉਹ 2 ਤੋਂ 3 ਦਿਨ ਸਿਰਫ ਇੱਕ ਪਰਮਿਸ਼ਨ ਲੈਣ ਨੂੰ ਮਿਲਦਾ ਹੈਗਾ। ਡੀਸੀ ਸਾਹਿਬ ਨੂੰ ਜਾਂ ਇਲੈਕਸ਼ਨ ਕਮਿਸ਼ਨ ਨੂੰ ਹਰ ਇੱਕ ਚੀਜ਼ ਨੂੰ 2-3 ਦਿਨ ਪਹਿਲਾਂ ਜਾਂਦੀ ਹੈਗੀ ਵੀ ਅਸੀਂ ਆਹ ਚੀਜ਼ ਨੂੰ ਪਲੇ ਕਰਨਾ, ਅਸੀਂ ਆਹ ਚੀਜ਼ ਨੂੰ ਇੱਥੇ ਲਗਾਉਣਾ ਆ। ਜੇ ਪ੍ਰਸ਼ਾਸਨ ਨੇ ਉਹਨਾਂ ਨੂੰ ਰੌਲਾ ਪਾਉਣ ਦਾ, ਉਹਨਾਂ ਨੂੰ ਇੱਕ ਦੂਜੇ ਨੂੰ ਗਾਲੀ ਗਲੋਚ ਕਰਨ ਦਾ ਮੌਕਾ ਦਿੱਤਾ, ਤਾਂ ਹੀ ਉਹ ਚੀਜ਼ਾਂ ਘੋਸ਼ਿਤ ਹੋ ਰਹੀਆਂ ਜੀ।
ਜੀ
ਜੇ ਪ੍ਰਸ਼ਾਸਨ ਉਹ ਚੀਜ਼ਾਂ ਨਾ ਕਰੇ ਤੇ ਲੋਕਾਂ ਤੱਕ ਇੱਕ ਸਹੀ ਗਾਈਡਲਾਈਨ ਜਾਵੇ। ਪ੍ਰਸ਼ਾਸਨ ਚਾਹੁੰਦਾ ਵਾ ਕਿ ਇੱਥੇ ਗੁੰਡਾ ਰਾਜ ਆਵੇ, ਪ੍ਰਸ਼ਾਸਨ ਚਾਹੁੰਦਾ ਕਿ ਆਪਸ ਚ ਲੜੀ ਮਰੀ ਜਾਣ। ਪ੍ਰਸ਼ਾਸਨ ਦਾ ਇਹੀ ਕੰਮ ਬਣ ਗਿਆ ਕਿ ਉਹ ਕਹਿੰਦੇ ਨਾ ਕਿ ਵੰਡ ਪਾਣੀ ਹੋਵੇ ਤਾਂ ਥੋੜਾ ਥੋੜਾ ਹਿੱਸਾ ਸਾਰਿਆਂ ਨੂੰ ਦੇ ਦਿਓ ਤੇ ਬਾਅਦ ਵਿੱਚ ਇੱਕ ਦੇ ਕੋਲੋਂ ਲੈ ਲਓ ਤੇ ਬਾਕੀ ਆਪ ਹੀ ਲੜਨਗੇ।
ਉਹ ਜਿਹੜੀ ਗੋਰਿਆਂ ਨੇ ਰਾਜਨੀਤੀ ਖੇਡੀ ਸੀਗੀ ਇੱਥੇ ਭਾਰਤ ਦੇ ਵਿੱਚ, ਜਲੰਧਰ ਦਾ ਪ੍ਰਸ਼ਾਸਨ ਵੀ ਉਹੀ ਚੀਜ਼ਾਂ ਕਰ ਰਿਹਾ। ਇਲੈਕਸ਼ਨ ਕਮਿਸ਼ਨ ਨੂੰ ਸਾਰਾ ਕੁਝ ਪਤਾ ਆ ਕਿ ਕਿਹੜਾ ਕੈਂਡੀਡੇਟ ਦਾ ਵਜੂਦ ਕੀ ਆ, ਕਿਹੜੇ ਕੈਂਡੀਡੇਟ ਨੇ ਜ਼ਿੰਦਗੀ ਦੇ ਵਿੱਚ ਕੀ ਕੀਤਾ ਹੈਗਾ ਤੇ ਕਿਹੜਾ ਕੈਂਡੀਡੇਟ ਸਮਾਜ ਦੇ ਲਈ ਕੀ ਕਰਨਾ ਚਾਹੁੰਦਾ। ਇਹ ਸਾਰੀਆਂ ਸਾਰੀਆਂ ਚੀਜ਼ਾਂ ਪ੍ਰਸ਼ਾਸਨ ਦੇ ਕੋਲ ਸਰ ਆਲਰੇਡੀ ਗਈਆਂ। ਪ੍ਰਸ਼ਾਸਨ ਉਹਨਾਂ ਨੂੰ ਕਹਿੰਦਾ ਆ ਵੀ ਆ ਤੁਸੀਂ ਸੀਡੀ ਪਲੇ ਕਰੋ, ਆਮ ਆਦਮੀ ਪਾਰਟੀ ਬੀਜੇਪੀ ਤੇ ਆਰੋਪ ਲਾ ਰਹੀ ਆ, ਬੀਜੇਪੀ ਪਾਰਟੀ ਕਾਂਗਰਸ ਤੇ ਆਰੋਪ ਲਾ ਰਹੀ ਆ, ਤੇ ਕਾਂਗਰਸ ਹੁਣ ਅਕਾਲੀ ਦਲ ਤਾਂ ਸ਼ਾਇਦ ਮੇਰੇ ਖਿਆਲ ਉਹਨਾਂ ਨੇ ਉਹ ਨਹੀਂ ਹੈਗੇ ਨੇ ਇਸ ਭੀੜ ਦੇ ਵਿੱਚ। ਪਰ ਇਹ ਜਿਹੜੀਆਂ ਤਿੰਨ ਰਵਾਇਤੀ ਪਾਰਟੀਆਂ ਨੇ, ਇਹ ਇੰਪ੍ਰੈਸ ਕਰਨਾ ਚਾਹੁੰਦੇ ਨੇ ਲੋਕਾਂ ਨੂੰ ਕਿ ਇਹਨਾਂ ਦੇ ਵਿੱਚੋਂ ਹੀ ਕੋਈ ਬੰਦਾ ਜਿੱਤੇ ਤੇ ਉਹ ਹੀ ਜਲੰਧਰ ਤੇ ਰਾਜ ਕਰੇ। ਪਰ ਮੈਨੂੰ ਲੱਗਦਾ ਕਿ ਜੇ ਐਸਸੀ ਸਮਾਜ ਨੂੰ ਸਮਝਦਾਰੀ ਆ ਜੂਗੀ, ਐਸਸੀ ਸਮਾਜ ਨੂੰ ਪਤਾ ਲੱਗ ਜੂਗਾ ਕਿ ਕੌਣ-ਕੌਣ ਕੀ ਕਰ ਸਕਦਾ, ਫਿਰ ਮੈਨੂੰ ਲੱਗਦਾ ਕਿ ਮੇਰੇ ਜਲੰਧਰ ਸ਼ਹਿਰ ਦਾ ਜਿਹੜਾ ਵਾਤਾਵਰਣ ਆ, ਮੇਰੇ ਜਲੰਧਰ ਸ਼ਹਿਰ ਦੀ ਜਿਹੜੀ ਆਬੋ ਹਵਾ ਆ, ਉਹ ਤੁਹਾਡੇ ਵਰਗੇ ਸਮਾਜ ਸੇਵਕਾਂ ਦਾ ਕਰਕੇ ਕਿਤੇ ਨਾ ਕਿਤੇ ਸ਼ੁੱਧ ਹੋ ਸਕਦੀ ਹੈ ਜੀ।
ਸੋ ਲਾਸਟ ਵਿੱਚ ਜਿਹੜੇ ਵੈਸਟ ਦੇ ਤੁਹਾਡੇ ਵੋਟਰ ਨੇ, ਉਹਨਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਦੇਖੋ ਜੀ, ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਅਪੀਲ ਕਰਨਾ ਚਾਹੁੰਦਾ, ਇਹੀ ਬੇਨਤੀ ਕਰਨਾ ਚਾਹੁੰਦਾ, ਇਹੀ ਜੋਜੜੀ ਕਰਨਾ ਚਾਹੁੰਦਾ ਕਿ ਰਾਜ ਕੁਮਾਰ ਸਾਕੀ ਸਿਰਫ ਐਮਐਲਏ ਬਣਨ ਦੇ ਲਈ ਹੀ ਨਹੀਂ ਇਹ ਚੀਜ਼ਾਂ ਕਰ ਰਿਹਾ। ਮੈਨੂੰ 1783 ਵੋਟਸ 2023 ਦੇ ਵਿੱਚ ਪਈਆਂ ਸੀਗੀਆਂ। ਜੇ ਮੈਂ 1784 ਵੋਟ ਤੱਕ ਵੀ ਪਹੁੰਚ ਜਾਵਾਂਗਾ, ਜੇ ਮੈਂ ਇੱਕ ਵੋਟ ਵੀ ਹਾਸਲ ਕਰ ਲਵਾਂਗਾ, ਤੇ ਮੈਨੂੰ ਇਹ ਹੋਊਗਾ ਕਿ ਮੈਂ ਘੱਟੋ ਘੱਟ ਆਪਣੀ ਨਜ਼ਰ ਦੇ ਵਿੱਚ ਜਿਹੜੀ ਮੈਂ 2 ਸਾਲ ਤੋਂ ਮਿਹਨਤ ਕਰ ਰਿਹਾ ਵਾਂ, ਮੈਂ ਉਹਦੇ ਵਿੱਚ ਸਫਲ ਹੋਇਆ ਵਾਂ। ਮੇਰੀ ਕੋਈ ਕਿਸੇ ਪਾਰਟੀ ਨਾਲ ਕੋਈ ਜੰਗ ਨਹੀਂ ਹੈਗੀ ਹੈ, ਮੇਰਾ ਕਿਸੇ ਵੀ ਲੀਡਰ ਦੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਹੈ। ਮੈਂ ਤਾਂ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਵੀ ਐਮਐਲਏ ਬਣੇ, ਉਹ ਮੇਰੇ ਸ਼ਹਿਰ ਜਲੰਧਰ ਦਾ ਜਿਹੜਾ ਸਾਡਾ ਬੱਚਾ ਤਬਕਾ ਆ, ਜਿਹੜੇ ਸਾਡੇ ਬੱਚੇ ਸਕੂਲ ਗੋਇੰਗ ਨੇ, ਕਾਲਜ ਗੋਇੰਗ ਨੇ, ਉਹਨਾਂ ਲਈ ਇੱਕ ਉਹ ਚੀਜ਼ ਕਰਨ, ਉਹਨਾਂ ਲਈ ਇੱਕ ਉਹ ਵਾਤਾਵਰਨ ਤਿਆਰ ਕਰਨ ਜਿਸ ਦੇ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਰੰਜਿਸ਼ਬਾਜ਼ੀ ਨਾ ਹੋਵੇ ਕਿਸੇ ਦੇ ਨਾਲ, ਤੇ ਨਾ ਹੀ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਾਡੇ ਬੱਚਿਆਂ ਦਾ ਨੁਕਸਾਨ ਹੋਵੇ। ਖਾਸ ਤੌਰ ਤੇ ਪੜ੍ਹਾਈ ਦੇ ਵਿੱਚ ਬੱਚੇ ਪੜ੍ਹ ਜਾਂਦੇ ਨੇ, ਪਾਸ ਹੋ ਜਾਂਦੇ ਨੇ, ਪਰ ਉਹਨਾਂ ਨੂੰ ਸਕੂਲਾਂ ਤੋਂ ਕਿਤਾਬਾਂ ਨਹੀਂ ਮਿਲਦੀਆਂ। ਜੇ ਕਿਤਾਬਾਂ ਮਿਲਦੀਆਂ ਨੇ ਡੇਢ ਡੇਢ ਮਹੀਨੇ ਬਾਅਦ, ਤੇ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੋਂ ਲੈ ਕੇ ਆਉਣੇ ਪੈਂਦੀਆਂ ਨੇ। ਮਾਪੇ ਵੀ ਬਹੁਤ ਪਰੇਸ਼ਾਨ ਹੋ ਰਹੇ। ਸੋ ਮੈਂ ਬੇਨਤੀ ਕਰਾਂਗਾ ਕਿ ਮਾਪੇ ਨੂੰ ਵੀ ਉਹੀ ਸੁੱਖ ਸੁਵਿਧਾ ਮਿਲੇ, ਗ੍ਰੈਂਡ ਪੇਰੈਂਟਸ ਨੂੰ ਵੀ ਉਹੀ ਸੁੱਖ ਸੁਵਿਧਾ ਮਿਲੇ, ਤੇ ਸੀਐਮ ਸਾਹਿਬ ਨੂੰ ਵੀ ਮੈਂ ਇਹੀ ਬੇਨਤੀ ਕਰਾਂਗਾ ਤੇ ਜਲੰਧਰ ਦੇ ਐਮਪੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੀਆਂ ਕੋਠੀਆਂ ਚੋਂ ਰੈਗੂਲਰ ਨਿਕਲਣ ਦੀ ਕੋਸ਼ਿਸ਼ ਕਰਨ ਤੇ ਸਾਡਿਆਂ ਇਲਾਕਿਆਂ ਦਾ ਉਸ ਤਰੀਕੇ ਨਾਲ ਨੁਮਾਇੰਦਾ ਕਰਨ ਜਿਸ ਤਰੀਕੇ ਨਾਲ ਇੱਕ ਰਾਜਾ ਨੂੰ, ਇੱਕ ਬਾਦਸ਼ਾਹ ਨੂੰ ਕਰਨਾ ਚਾਹੀਦਾ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਦੋਂ ਪਹਿਲੇ ਆਫੀਸਰਸ ਬਣੇ ਸੀਗੇ ਤਾਂ ਉਹਨਾਂ ਦੀ ਡਿਊਟੀ ਲਾਈ ਸੀਗੀ ਕਿ ਵੀ ਤੁਸੀਂ ਹੋਰ ਕੋਈ ਕੰਮ ਨਹੀਂ ਕਰਨਾ, ਸਵੇਰੇ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਤੁਸੀਂ ਸਿਰਫ ਆਪਣੀ ਯੂਨੀਫਾਰਮ ਪਾ ਕੇ ਪੁਲਿਸ ਦੇ ਗਾਰਡਸ ਲੈ ਕੇ ਮੁਹੱਲਿਆਂ ਦੇ ਵਿੱਚ ਘੁੰਮਣਾ ਹੈ। ਉਹ ਉਸ ਮਹਾਪੁਰਸ਼ ਦਾ ਕਰਨਾ ਇਸ ਕਰਕੇ ਸੀਗਾ ਕਿ ਉਹਨਾਂ ਦੀ ਛਵੀ ਦੇਖ ਕੇ ਸਾਡੇ ਸਮਾਜ ਦੇ ਬੱਚੇ ਪੜ੍ਹ ਜਾਣ। ਪਰ ਸਾਡੇ ਸਮਾਜ ਦੇ ਬੱਚੇ 10 ਰੁਪਏ ਦੀ ਕੂਲ ਲਿਪ ਲੈਣ ਦੇ ਲਈ ਇੱਥੇ ਰੈਲੀਆਂ 'ਚ ਫਿਰ ਰਹੇ ਨੇ। ਰੈਲੀਆਂ ਵੀ ਉਹ ਕਰ ਰਹੇ ਨੇ ਜਿਨ੍ਹਾਂ ਦੀ ਵੋਟ ਹੀ ਨਹੀਂ ਹੈਗੀ ਜੀ।
ਮੈਂ ਤਾਂ ਚਾਹਾਂਗਾ ਕਿ ਜੇ ਤੁਹਾਨੂੰ ਕਦੀ ਕੋਈ ਮੌਕਾ ਮਿਲੇ ਰੈਲੀ ਤੇ ਜਾਣ ਦਾ, ਤੁਸੀਂ ਉਹਦੇ ਚੋਂ 10 ਬੰਦਿਆਂ ਨੂੰ, ਬੱਚਿਆਂ ਨੂੰ ਫੜੋ, ਉਹਨਾਂ ਨੂੰ ਪੁੱਛੋ, ਬੱਚੇ, ਤੇਰੇ ਕੋਲ ਆਧਾਰ ਕਾਰਡ ਹੈਗਾ? ਤੇਰੇ ਕੋਲ ਲਾਇਸੈਂਸ ਹੈ? ਤੇਰੇ ਕੋਲ ਵੋਟਰ ਕਾਰਡ ਹੈ? ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਆਧਾਰ ਕਾਰਡ, ਲਾਇਸੈਂਸ ਤੇ ਵੋਟਰ ਕਾਰਡ ਦੇ ਵਿੱਚ ਫਰਕ ਕੀ ਹੈ। ਸੋ ਇਹ ਚੀਜ਼ਾਂ ਜੇ ਸਾਨੂੰ ਸੰਵਿਧਾਨਿਕ ਤੌਰ ਤੇ ਮਿਲੀਆਂ ਨੇ, ਅਸੀਂ ਉਹਦਾ ਨਾਜਾਇਜ਼ ਫਾਇਦਾ ਨਾ ਚੱਕੀਏ। ਅਸੀਂ ਆਪਣੇ ਜਲੰਧਰ ਸ਼ਹਿਰ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਹੱਥ ਜੋੜ ਕੇ ਇਹੀ ਮੇਰੀ ਬੇਨਤੀ ਹੈ। ਮੇਰਾ ਚੋਣ ਨਿਸ਼ਾਨ ਫਲਾਂ ਦੀ ਟੋਕਰੀ ਹੈ, ਜੋ ਕਿ ਨੰਬਰ 13 ਤੇ ਹੈ। ਪਿਛਲੇ ਜਿਹੜੇ ਐਮਪੀ ਦੇ ਇਲੈਕਸ਼ਨ ਹੋਏ ਨੇ, ਉਦੋਂ ਵੀ ਮੇਰਾ ਨੰਬਰ 13 ਸੀਗਾ ਤੇ ਫਲਾਂ ਦੀ ਟੋਕਰੀ ਚੋਣ ਨਿਸ਼ਾਨ ਸੀ। ਫਲ ਬਹੁਤ ਮਿੱਠੇ ਲੱਗਣ ਵਾਲੇ ਆ।
ਮਤਲਬ 13 ਹੀ 13 ਹੋ ਜਾਣਗੀਆਂ।
ਹਾਂਜੀ, ਗੁਰੂ ਨਾਨਕ ਮਹਾਰਾਜ ਜੀ ਦਾ ਨਾਮ ਜਿਹੜਾ ਸ਼ਬਦ ਸੀਗਾ ਕਿ ਤੇਰਾ ਤੇਰਾ ਹੋਈ ਰਹੇ ਤੇ ਸਭ ਜਗ ਤੇਰਾ ਹੋਏ, ਉਹੀ ਚੀਜ਼ ਮੈਂ ਚਾਹਾਂਗਾ ਕਿ ਐਤਕੀ ਜੇ ਬਟਨ ਦਬਾ ਦੇਣਗੇ ਤੇ ਰਾਜਕੁਮਾਰ ਸਾਕੀ could be able to do something better for the present generation and for the old age people too. So I need your support, I need your vote, and I want you to elect me as a MLA of Jalandhar West. Thank you so much.
All the best.
Thank you so much ਜੀ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ ਜੀ।
Thank you.